ਸਤ ਸ੍ਰੀ ਅਕਾਲ ਜੀ, ਮੇਰੇ ਪਿਆਰੇ ਵੀਰ ਤੇ ਭੈਣੋ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ ਇੱਕ ਐਸੇ ਮੁੱਦੇ ਤੇ ਜੋ ਸਾਡੀ ਜ਼ਿੰਦਗੀ ਨੂੰ ਖਾ ਰਿਹਾ ਹੈ, ਸ਼ਰਾਬ। ਸੱਚ ਦੱਸਾਂ ਤਾਂ ਸ਼ਰਾਬ ਸ਼ੁਰੂ ਵਿੱਚ ਮਜ਼ਾਕ ਮਜ਼ਾਕ 'ਚ ਲੈਂਦੇ ਹਾਂ, ਦੋਸਤਾਂ ਦੇ ਨਾਲ, ਕਿਸੇ ਪਾਰਟੀ ਤੇ ਜਾਂ ਕਿਸੇ ਦੁੱਖ ਸੁੱਖ 'ਚ। ਪਰ ਹੌਲੀ ਹੌਲੀ ਇਹ ਆਦਤ ਬਣ ਜਾਂਦੀ ਹੈ ਤੇ ਫਿਰ ਇਹ ਆਦਤ ਬਿਮਾਰੀ ਵਿੱਚ ਬਦਲ ਜਾਂਦੀ ਹੈ। ਛੋਟਾ ਨੀਲਾ ਹੀਰਾ ਅਸਲ ਜ਼ਿੰਦਗੀ ਦਾ ਐਗਜ਼ਾਮਪਲ। ਕਈ ਲੋਕ ਕਹਿੰਦੇ ਨੇ, ਯਾਰ ਸਿਰਫ ਮੌਜ ਮਸਤੀ ਲਈ ਪੀ ਲੈਂਦੇ ਹਾਂ, ਸਾਡੇ ਤੇ ਕੋਈ ਅਸਰ ਨਹੀਂ ਪੈਂਦਾ। ਪਰ ਤੁਸੀਂ ਵੇਖਿਆ ਹੋਵੇਗਾ, ਪਹਿਲਾਂ ਹਫ਼ਤੇ 'ਚ ਇੱਕ ਵਾਰ, ਫਿਰ ਦੋ ਵਾਰ, ਫਿਰ ਹਰ ਰੋਜ਼ ਗਲਾਸ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਹ ਚੀਜ਼ ਹੌਲੀ ਹੌਲੀ ਇਨਸਾਨ ਦਾ ਮੂਡ, ਸਰੀਰ ਤੇ ਪਰਿਵਾਰ ਤਿੰਨਾਂ ਤਬਾਹ ਕਰ ਦਿੰਦੀ ਹੈ। ਛੋਟਾ ਨੀਲਾ ਹੀਰਾ ਕੀ ਹੁੰਦਾ ਹੈ? ਸ਼ਰਾਬ ਪੀਣ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ, ਲਿਵਰ, ਜਿਗਰ ਤੇ ਸਭ ਤੋਂ ਵੱਧ ਅਸਰ ਪੈਂਦਾ ਹੈ। ਪੈਸਾ ਖਰਚ ਹੁੰਦਾ ਹੈ, ਪਰਿਵਾਰ ਨਾਲ ਲੜਾਈਆਂ ਹੁੰਦੀਆਂ ਨੇ, ਬੱਚਿਆਂ ਤੇ ਵੀ ਬੁਰਾ ਅਸਰ ਪੈਂਦਾ ਹੈ। ਇੱਕ ਸਰਵੇ 'ਚ ਆਇਆ ਕਿ ਪੰਜਾਬ 'ਚ ਹਰ ਦੂਜਾ ਘਰ ਸ਼ਰਾਬ ਨਾਲ ਜੁੜੇ ਦੁੱਖਾਂ ਨਾਲ ਪੀੜਤ ਹੈ। ਤੁਸੀਂ ਆਪਣੇ ਆਸ-ਪਾਸ ਵੇਖੋ, ਹਰ ਗਲੀ ਮੁਹੱਲੇ ਵਿੱਚ ਕੋਈ ਨਾ ਕੋਈ ਬੰਦਾ ਸ਼ਰਾਬ ਕਰਕੇ ਤਬਾਹ ਹੋ ਰਿਹਾ ਹੈ। ਛੋਟਾ ਨੀਲਾ ਹੀਰਾ ਆਹਦ ਕਰੀਏ। ਤਾਰਾ ਚਿੰਨ੍ਹ। ਪਰ ਵੀਰੋ, ਜਿਵੇਂ ਹਰ ਬਿਮਾਰੀ ਦਾ ਇਲਾਜ ਹੁੰਦਾ ਹੈ, ਸ਼ਰਾਬ ਤੋਂ ਛੁਟਕਾਰਾ ਪਾਉਣ ਦਾ ਵੀ ਇਲਾਜ ਹੈ। ਮੈਂ ਤੁਹਾਡੇ ਨਾਲ ਕੁਝ ਅਸਲੀ ਉਪਾਅ ਸਾਂਝੇ ਕਰਾਂਗਾ, ਜਿਹੜੇ ਸਾਦੇ ਨੇ, ਘਰੇਲੂ ਨੇ ਤੇ ਮਨੁੱਖੀ ਤਜਰਬੇ ਨਾਲ ਜੁੜੇ ਹੋਏ ਨੇ। ਜੇਕਰ ਤੁਸੀਂ ਦਿਲੋਂ ਚਾਹੋਗੇ ਤਾਂ ਸਿਰਫ 2 ਦਿਨਾਂ ਅੰਦਰ ਹੀ ਤੁਹਾਨੂੰ ਫਰਕ ਮਹਿਸੂਸ ਹੋਵੇਗਾ। ਵੇਖ ਭਰਾ, ਸਭ ਤੋਂ ਪਹਿਲਾਂ ਗੱਲ ਇਹ ਕਿ ਸ਼ਰਾਬ ਛੱਡਣ ਲਈ ਦਿਲ ਦਾ ਪੱਕਾ ਫੈਸਲਾ ਲੈਣਾ ਪੈਂਦਾ ਹੈ। ਕੋਈ ਦਵਾਈ, ਕੋਈ ਟੋਟਕਾ, ਕੋਈ ਡਾਕਟਰ ਤੇਰੀ ਮਦਦ ਤਦ ਹੀ ਕਰ ਸਕਦਾ ਜਦ ਤੂੰ ਅੰਦਰੋਂ ਕਹੇ, ਬਸ ਹੁਣ ਨਹੀਂ ਪੀਣੀ। ਇਹ ਗੱਲ ਸੁਣਨ ਵਿੱਚ ਆਸਾਨ ਲੱਗਦੀ ਏ, ਪਰ ਅਸਲ 'ਚ ਸਭ ਤੋਂ ਵੱਡੀ ਗੱਲ ਏ। ਛੋਟਾ ਨੀਲਾ ਹੀਰਾ 1, ਘਰ ਦੇ ਨਿਯਮ ਬਣਾਓ। ਸਭ ਤੋਂ ਪਹਿਲਾਂ ਘਰ ਵਿੱਚੋਂ ਸ਼ਰਾਬ ਵਾਲੀਆਂ ਬੋਤਲਾਂ, ਗਲਾਸ ਤੇ ਜਿਹੜੀ ਵੀ ਚੀਜ਼ ਯਾਦ ਦਿਵਾਉਂਦੀ ਏ ਉਹ ਸਭ ਹਟਾ ਦੇ। ਜਦ ਤੱਕ ਅੱਖਾਂ ਸਾਹਮਣੇ ਬੋਤਲ ਖੜੀ ਰਹੇਗੀ, ਮਨ ਕਰਦਾ ਰਹੇਗਾ। ਛੋਟਾ ਨੀਲਾ ਹੀਰਾ 2, ਪਹਿਲੇ 2 ਦਿਨਾਂ ਦੀ ਤਿਆਰੀ। ਹੁਣ ਗੱਲ ਕਰੀਏ ਉਹਨਾਂ 2 ਦਿਨਾਂ ਦੀ ਜਿੱਥੇ ਸਭ ਤੋਂ ਵੱਧ ਲਾਲਚ ਹੁੰਦਾ ਹੈ। ਪਹਿਲੇ ਦਿਨ ਸਰੀਰ ਕੰਬੇਗਾ, ਪਸੀਨਾ ਆਵੇਗਾ, ਸਿਰ ਦਰਦ ਹੋਵੇਗਾ, ਗੁੱਸਾ ਆਵੇਗਾ, ਇਹ ਸਭ ਨਾਰਮਲ ਏ। ਪਰ ਜੇਕਰ ਤੂੰ ਇਹ ਪਹਿਲਾ ਦਿਨ ਕੱਟ ਲਿਆ, ਤਾਂ ਅੱਧੀ ਜੰਗ ਜਿੱਤ ਲਈ। ਦੂਜੇ ਦਿਨ ਤੈਨੂੰ ਅੰਦਰੋਂ ਹੌਲਾਪਣ ਮਹਿਸੂਸ ਹੋਵੇਗਾ, ਜਿਵੇਂ ਸਰੀਰ ਚੋਂ ਜ਼ਹਿਰ ਨਿਕਲ ਰਿਹਾ ਹੋਵੇ।
ਛੋਟਾ ਨੀਲਾ ਹੀਰਾ 3, ਘਰੇਲੂ ਨੁਸਖੇ ਡੀਟੌਕਸ ਲਈ। ਗੁੰਮ ਗਰਮ ਪਾਣੀ ਪੀਓ, ਹਰ ਘੰਟੇ ਅੱਧਾ ਗਲਾਸ। ਇਸ ਨਾਲ ਜ਼ਹਿਰ, ਟੌਕਸਨ ਬਾਹਰ ਨਿਕਲਦਾ ਹੈ। ਨਿੰਬੂ ਪਾਣੀ ਜੋੜ ਦਾ ਨਿਸ਼ਾਨ। ਸ਼ਹਿਦ, ਇਹ ਲਿਵਰ ਸਾਫ਼ ਕਰਦਾ ਹੈ। ਤੁਲਸੀ ਜਾਂ ਅਜਵਾਇਨ ਦਾ ਕਾੜਾ ਸਰੀਰ ਨੂੰ ਤਾਕਤ ਦਿੰਦਾ ਹੈ ਤੇ ਲਾਲਚ ਘਟਾਉਂਦਾ ਹੈ। ਦੁੱਧ ਹਲਦੀ ਨਾਲ ਰਾਤ ਨੂੰ ਪੀਣ ਨਾਲ ਸਰੀਰ ਰਿਲੈਕਸ ਹੁੰਦਾ ਹੈ। ਵੇਖੋ, ਇਹਨਾਂ ਵਿੱਚੋਂ ਕੋਈ ਵੀ ਚੀਜ਼ ਜਾਦੂ ਨਹੀਂ ਕਰਦੀ, ਪਰ ਇਹਨਾਂ ਨਾਲ ਸਰੀਰ ਨੂੰ ਉਹ ਤਾਕਤ ਮਿਲਦੀ ਏ ਜੋ ਪਹਿਲੇ 2 ਤੋਂ 3 ਦਿਨ ਚਾਹੀਦੀ ਹੁੰਦੀ ਏ। ਛੋਟਾ ਨੀਲਾ ਹੀਰਾ 4, ਮਨੋਵਿਗਿਆਨਿਕ ਟਿਪਸ। ਹੁਣ ਗੱਲ ਕਰੀਏ ਦਿਮਾਗ ਦੀ। ਕਈ ਵਾਰੀ ਬੰਦਾ ਕਹਿੰਦਾ, ਬਸ ਅੱਜ ਆਖਰੀ ਵਾਰ ਪੀ ਲਈਏ, ਫਿਰ ਛੱਡ ਦੇਵਾਂਗੇ। ਪਰ ਇਹ ਆਖਰੀ ਵਾਰ ਕਦੇ ਆਖਰੀ ਨਹੀਂ ਹੁੰਦੀ। ਇਸ ਲਈ ਆਪਣੇ ਆਪ ਨਾਲ ਝੂਠ ਨਹੀਂ ਬੋਲਣਾ। ਜੇ ਕਹਿ ਦਿੱਤਾ ਮੈਂ ਛੱਡਣੀ ਏ, ਤਾਂ ਫਿਰ ਅੱਜ ਤੋਂ ਹੀ ਛੱਡਣੀ ਏ। ਛੋਟਾ ਨੀਲਾ ਹੀਰਾ 5, ਸਪੋਰਟ ਸਿਸਟਮ। ਇੱਕ ਹੋਰ ਗੱਲ, ਆਪਣੇ ਘਰ ਵਾਲਿਆਂ ਨੂੰ ਦੱਸੋ ਕਿ ਤੁਸੀਂ ਸ਼ਰਾਬ ਛੱਡਣੀ ਏ। ਜਦ ਉਹਨਾਂ ਨੂੰ ਪਤਾ ਹੋਵੇਗਾ ਤਾਂ ਉਹ ਤੁਹਾਡਾ ਸਾਥ ਦੇਣਗੇ। ਕਈ ਵਾਰ ਦੋਸਤ ਲਲਚਾਉਂਦੇ ਨੇ, ਚੱਲ ਯਾਰ ਇੱਕ ਪੈਗ ਲਾ ਲਈਏ। ਉਦੋਂ ਹਿੰਮਤ ਨਾਲ ਕਹਿਣਾ, ਨਾ ਭਰਾ, ਮੈਂ ਛੱਡ ਦਿੱਤੀ ਏ। ਸ਼ੁਰੂ 'ਚ ਲੋਕ ਹੱਸਣਗੇ, ਪਰ ਜਦ ਤੂੰ 1 ਤੋਂ 2 ਹਫ਼ਤੇ ਸੱਚਮੁੱਚ ਦਿਖਾਏਗਾ ਤਾਂ ਉਹੀ ਲੋਕ ਤੇਰੀ ਇੱਜ਼ਤ ਕਰਨਗੇ। ਵੇਖ ਵੀਰੇ, ਜਦ ਤੂੰ ਸ਼ਰਾਬ ਛੱਡਣੀ ਸ਼ੁਰੂ ਕਰਦਾ ਏ ਨਾ, ਸਭ ਤੋਂ ਵੱਡੀ ਤਬਦੀਲੀ ਤੈਨੂੰ ਆਪਣੀ ਸਿਹਤ ਤੇ ਦਿਮਾਗ 'ਚ ਮਹਿਸੂਸ ਹੁੰਦੀ ਏ। ਜਿਵੇਂ ਜਿਵੇਂ ਦਿਨ ਲੰਘਦੇ ਨੇ, ਤੂੰ ਸੋਚਦਾ, ਯਾਰ, ਕਾਸ਼ ਮੈਂ ਪਹਿਲਾਂ ਹੀ ਛੱਡ ਦਿੰਦਾ। ਛੋਟਾ ਨੀਲਾ ਹੀਰਾ 1, ਪਹਿਲੇ ਹਫ਼ਤੇ ਦੀ ਤਬਦੀਲੀ। ਸਰੀਰ ਵਿੱਚੋਂ ਪਸੀਨੇ ਨਾਲ ਜ਼ਹਿਰ, ਟੌਕਸਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਨੀਂਦ ਕੁਝ ਬੇਤਰਤੀਬੀ ਨਾਲ ਆਉਂਦੀ ਏ, ਪਰ ਹੌਲੀ ਹੌਲੀ ਸੁਧਰ ਜਾਂਦੀ ਏ। ਭੁੱਖ ਵੱਧਦੀ ਏ, ਸਵੇਰੇ ਉੱਠ ਕੇ ਸਿਰ ਹਲਕਾ ਤੇ ਤਾਜ਼ਗੀ ਮਹਿਸੂਸ ਹੁੰਦੀ ਏ। ਇਹੋ ਸਮੇਂ ਬੰਦਾ ਸਮਝਦਾ ਏ ਕਿ ਸ਼ਰਾਬ ਤੋਂ ਬਿਨਾਂ ਵੀ ਜੀਵਨ ਕਿੰਨਾ ਸਾਫ਼ ਤੇ ਸੁਖਾਲਾ ਹੋ ਸਕਦਾ ਏ। ਛੋਟਾ ਨੀਲਾ ਹੀਰਾ 2, ਇੱਕ ਮਹੀਨੇ ਵਿੱਚ ਆਉਣ ਵਾਲੇ ਫਾਇਦੇ। ਚਿਹਰੇ ਦੀ ਰੌਣਕ ਵੱਧਦੀ ਏ। ਜੋ ਬੰਦਾ ਪਹਿਲਾਂ ਪੀਲਾ, ਸੁਸਤ ਲੱਗਦਾ ਸੀ, ਹੁਣ ਸਿਹਤਮੰਦ ਦਿਸਦਾ ਏ। ਵਜ਼ਨ ਕੰਟਰੋਲ ਹੁੰਦਾ ਏ, ਕਿਉਂਕਿ ਸ਼ਰਾਬ ਨਾਲ ਆਉਣ ਵਾਲੀ ਬੇਵਜ੍ਹਾ ਕੈਲੋਰੀ ਘਟ ਜਾਂਦੀ ਏ। ਖੂਨ ਦਾ ਦਬਾਅ, ਬਲੱਡ ਪ੍ਰੈਸ਼ਰ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਏ। ਘਰ ਦੇ ਲੋਕਾਂ ਨਾਲ ਰਿਸ਼ਤੇ ਸੁਧਰਦੇ ਨੇ। ਪਹਿਲਾਂ ਜਿੱਥੇ ਲੜਾਈ ਝਗੜਾ ਹੁੰਦਾ ਸੀ, ਹੁਣ ਪਿਆਰ ਤੇ ਸ਼ਾਂਤੀ ਆਉਣ ਲੱਗਦੀ ਏ। ਬੱਚੇ ਵੀ ਸੋਚਦੇ, ਸਾਡੇ ਪਾਪਾ ਵੱਡੇ ਹੁਣ ਬਦਲ ਗਏ ਨੇ। ਛੋਟਾ ਨੀਲਾ ਹੀਰਾ 3, 6 ਮਹੀਨੇ ਵਿੱਚ ਆਉਣ ਵਾਲੇ ਚਮਤਕਾਰ। ਲਿਵਰ ਦੀਆਂ ਸੈੱਲਾਂ ਦੁਬਾਰਾ ਬਣਦੀਆਂ ਨੇ। ਜਿਹੜਾ ਲਿਵਰ ਸ਼ਰਾਬ ਨਾਲ ਖਰਾਬ ਹੋ ਰਿਹਾ ਸੀ, ਉਹ ਆਪਣਾ ਕੰਮ ਦੁਬਾਰਾ ਠੀਕ ਤਰੀਕੇ ਨਾਲ ਕਰਦਾ ਏ।
ਦਿਲ ਦੀ ਬਿਮਾਰੀ ਦਾ ਖਤਰਾ ਘਟ ਜਾਂਦਾ ਏ। ਦਿਮਾਗ ਤੇ ਫੋਕਸ ਵੱਧਦਾ ਏ, ਕੰਮ ਕਰਨ ਦਾ ਮਨ ਬਣਦਾ ਏ, ਆਲਸ ਖਤਮ ਹੁੰਦਾ ਏ। ਪੈਸਾ ਬਚਦਾ ਏ, ਜਿਹੜਾ ਪਹਿਲਾਂ ਸ਼ਰਾਬ ਤੇ ਲੱਗਦਾ ਸੀ, ਹੁਣ ਘਰ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ। ਸੋਚ ਕੇ ਵੇਖੋ ਭਰਾ, ਜਿੱਥੇ ਪਹਿਲਾਂ ਹਰ ਮਹੀਨੇ ਹਜ਼ਾਰਾਂ ਰੁਪਏ ਬੋਤਲਾਂ ਤੇ ਲੱਗਦੇ ਸੀ, ਹੁਣ ਉਹੀ ਪੈਸੇ ਬੱਚਿਆਂ ਦੀ ਪੜ੍ਹਾਈ, ਘਰ ਦੇ ਸਾਮਾਨ ਤੇ ਆਪਣੀ ਸਿਹਤ ਲਈ ਵਰਤੇ ਜਾਂਦੇ ਨੇ। ਛੋਟਾ ਨੀਲਾ ਹੀਰਾ 4। ਇੱਕ ਸਾਲ ਬਾਅਦ ਜ਼ਿੰਦਗੀ ਮੁੜ ਨਵੀਂ ਲੱਗਦੀ ਏ। ਜਿਹੜੇ ਲੋਕ ਕਹਿੰਦੇ ਸਨ, ਇਹ ਬੰਦਾ ਨਹੀਂ ਸੁਧਰ ਸਕਦਾ, ਉਹੀ ਲੋਕ ਹੁਣ ਤਾਰੀਫ ਕਰਦੇ ਨੇ। ਸਰੀਰ ਐਨਰਜੈਟਿਕ ਹੁੰਦਾ ਏ, ਦਿਮਾਗ ਵਿੱਚ ਆਤਮ ਵਿਸ਼ਵਾਸ ਵੱਧਦਾ ਏ। ਸਭ ਤੋਂ ਵੱਡੀ ਗੱਲ, ਮਾਣ ਮਹਿਸੂਸ ਹੁੰਦਾ ਏ ਕਿ ਮੈਂ ਆਪਣੇ ਆਪ ਤੇ ਕਾਬੂ ਪਾ ਲਿਆ। 1। ਸਰੀਰਕ ਲੱਛਣ। ਜਦੋਂ ਤੂੰ ਸ਼ਰਾਬ ਛੱਡਦਾ ਏ, ਸਰੀਰ ਸ਼ੁਰੂ 'ਚ ਬਹੁਤ ਰਿਐਕਟ ਕਰਦਾ ਏ ਕਿਉਂਕਿ ਉਹ ਆਦੀ ਬਣ ਗਿਆ ਹੁੰਦਾ ਏ। ਮੁਸ਼ਕਲਾਂ: ਸਿਰ ਦਰਦ, ਪਸੀਨਾ ਆਉਣਾ, ਹੱਥ ਕੰਬਣੇ, ਨੀਂਦ ਨਾ ਆਉਣਾ, ਚਿੜਚਿੜਾਪਣ। ਗਰਮ ਪਾਣੀ ਜ਼ਿਆਦਾ ਪੀਣਾ, ਹਲਕਾ ਫੁਲਕਾ ਖਾਣਾ ਖਾਣਾ, ਖਾਸ ਕਰਕੇ ਫਲ, ਸੂਪ, ਦਲੀਆ। ਰਾਤ ਨੂੰ ਹਲਦੀ ਵਾਲਾ ਦੁੱਧ ਪੀਣਾ। ਜੇ ਲੱਛਣ ਬਹੁਤ ਵੱਧ ਹੋਣ ਤਾਂ ਡਾਕਟਰ ਦੀ ਸਲਾਹ ਲੈਣਾ। ਛੋਟਾ ਨੀਲਾ ਹੀਰਾ 2। ਦੋਸਤਾਂ ਦੀ ਲਾਲਚ। ਸਭ ਤੋਂ ਵੱਡੀ ਕਸੌਟੀ ਹੁੰਦੀ ਏ ਜਦੋਂ ਯਾਰ ਦੋਸਤ ਕਹਿੰਦੇ ਨੇ, ਚੱਲ ਯਾਰ ਇੱਕ ਪੈਗ ਲਾ ਲਈਏ, ਕੀ ਹੋ ਗਿਆ। ਮੁਸ਼ਕਲਾਂ: ਦੋਸਤ ਮਜ਼ਾਕ ਉਡਾਉਣਗੇ, ਕਹਿਣਗੇ ਕਿ ਤੂੰ ਬੰਦਾ ਨਹੀਂ ਰਿਹਾ, ਇਕੱਲਾਪਣ ਮਹਿਸੂਸ ਹੋਵੇਗਾ। ਹੱਲ: ਸ਼ੁਰੂ ਦੇ ਮਹੀਨੇ ਜਿਹੜੇ ਦੋਸਤ ਸ਼ਰਾਬ ਪੀਂਦੇ ਨੇ, ਉਹਨਾਂ ਦੀਆਂ ਗੈਦਰਿੰਗਸ 'ਚ ਨਾ ਜਾਣਾ। ਆਪਣੇ ਲਈ ਨਵੇਂ ਪੋਜ਼ਿਟਿਵ ਸਰਕਲ ਬਣਾਓ, ਜਿਵੇਂ ਜਿਮ, ਸਪੋਰਟਸ, ਸਤਸੰਗ, ਸੇਵਾ। ਜੇ ਦੋਸਤ ਬਹੁਤ ਫੋਰਸ ਕਰਨ ਤਾਂ ਹਿੰਮਤ ਨਾਲ ਕਹਿਣਾ, ਭਰਾ ਮੈਂ ਛੱਡ ਦਿੱਤੀ ਏ, ਮੇਰੇ ਲਈ ਦੁਆ ਕਰ। ਛੋਟਾ ਨੀਲਾ ਹੀਰਾ 3। ਮਨ ਦੀ ਲੜਾਈ, ਮੈਂਟਲ ਕ੍ਰੇਵਿੰਗਸ। ਕਈ ਵਾਰੀ ਬਿਨਾਂ ਕਿਸੇ ਕਾਰਨ ਦੇ ਅਚਾਨਕ ਮਨ ਕਰਦਾ ਏ, ਹੁਣੇ ਸ਼ਰਾਬ ਪੀ ਲਵਾਂ। ਇਹ ਕ੍ਰੇਵਿੰਗ ਸਭ ਤੋਂ ਖਤਰਨਾਕ ਹੁੰਦੀ ਏ। ਮੁਸ਼ਕਲਾਂ: ਯਾਦਾਂ ਟ੍ਰਿਗਰ ਹੋਣੀਆਂ, ਪੁਰਾਣੇ ਸ਼ਰਾਬ ਵਾਲੇ ਪਲ, ਤਣਾਅ ਜਾਂ ਟੈਨਸ਼ਨ ਆਉਣ ਤੇ ਸ਼ਰਾਬ ਯਾਦ ਆਉਣੀ, ਖਾਲੀ ਸਮੇਂ 'ਚ ਬੋਰਡਮ। ਹੱਲ: ਜਦੋਂ ਕ੍ਰੇਵਿੰਗ ਆਵੇ ਤਾਂ ਤੁਰੰਤ ਧਿਆਨ ਡਾਇਵਰਟ ਕਰੋ, ਵਾਕ, ਪੁਸ਼ ਅਪਸ, ਮੈਡੀਟੇਸ਼ਨ, ਫੋਨ ਤੇ ਮੋਟੀਵੇਸ਼ਨਲ ਵੀਡੀਓ। ਆਪਣੇ ਕੋਲ ਹਮੇਸ਼ਾ ਨਿੰਬੂ ਪਾਣੀ, ਗੁੜ, ਸੌਂਫ, ਚੀਕੂ, ਕੇਲਾ ਰੱਖੋ, ਇਹ ਇੰਸਟੈਂਟ ਕ੍ਰੇਵਿੰਗ ਕੰਟਰੋਲ ਕਰਦੇ ਨੇ। ਖਾਲੀ ਨਹੀਂ ਬੈਠਣਾ, ਕਿਉਂਕਿ ਖਾਲੀ ਮਨ ਹੀ ਸਭ ਤੋਂ ਵੱਡਾ ਦੁਸ਼ਮਣ ਹੁੰਦਾ ਏ।
ਛੋਟਾ ਨੀਲਾ ਹੀਰਾ 4, ਪਰਿਵਾਰਕ ਦਬਾਅ ਤੇ ਗਿਲਟ। ਸ਼ਰਾਬ ਕਰਕੇ ਪਹਿਲਾਂ ਘਰ ਵਾਲੇ ਦੁਖੀ ਹੋਏ ਹੋਣਗੇ। ਜਦੋਂ ਤੂੰ ਛੱਡੇਂਗਾ ਤਾਂ ਉਹਨਾਂ ਨੂੰ ਟਾਈਮ ਲੱਗੇਗਾ ਤੈਨੂੰ ਐਡਜਸਟ ਕਰਨ 'ਚ। ਮੁਸ਼ਕਲਾਂ, ਘਰ ਵਾਲੇ ਸ਼ੱਕ ਨਾਲ ਵੇਖਣਗੇ, ਪੁਰਾਣੀਆਂ ਗੱਲਾਂ ਯਾਦ ਦਿਵਾਉਣਗੇ, ਗਿਲਟ ਆਵੇਗਾ ਕਿ ਮੈਂ ਪਹਿਲਾਂ ਕੀ ਕਰਦਾ ਰਿਹਾ। ਹੱਲ: ਹੌਲੀ ਹੌਲੀ ਆਪਣੇ ਕਰਮਾਂ ਨਾਲ ਟਰਸਟ ਜਿੱਤਣਾ, ਬਾਤਾਂ ਨਾਲ ਨਹੀਂ। ਪੇਸ਼ੈਂਸ ਰੱਖਣਾ, 2 ਤੋਂ 3 ਮਹੀਨੇ ਬਾਅਦ ਘਰ ਵਾਲੇ ਆਪ ਰਿਸਪੈਕਟ ਦੇਣਗੇ। ਗਿਲਟ ਨੂੰ ਨੈਗੇਟਿਵ ਨਾ ਲਓ, ਉਸ ਨੂੰ ਪੋਜ਼ਿਟਿਵ ਫਿਊਲ ਬਣਾਓ, ਹੁਣ ਮੈਂ ਗਲਤੀ ਨਹੀਂ ਦੁਹਰਾਵਾਂਗਾ। ਛੋਟਾ ਨੀਲਾ ਹੀਰਾ 5, ਰਿਲੈਪਸ, ਮੁੜ ਪੀਣ ਦਾ ਖਤਰਾ। ਕਈ ਵਾਰ ਬੰਦਾ ਛੱਡ ਦਿੰਦਾ ਏ, ਪਰ ਇੱਕ ਮਹੀਨੇ ਜਾਂ 6 ਮਹੀਨੇ ਬਾਅਦ ਫਿਰ ਪੈਗ ਲਾ ਲੈਂਦਾ ਏ। ਹੱਲ: ਜੇ ਐਕਸੀਡੈਂਟਲੀ ਪੀ ਵੀ ਲਈ ਤਾਂ ਆਪਣੇ ਆਪ ਨੂੰ ਟੋਟਲ ਫੇਲੀਅਰ ਨਾ ਸਮਝੋ। ਤੁਰੰਤ ਕਹੋ, ਇਹ ਮੇਰੀ ਲਾਸਟ ਗਲਤੀ ਸੀ। ਉਸ ਐਕਸਪੀਰੀਅੰਸ ਤੋਂ ਸਿੱਖੋ ਤੇ ਦੁਬਾਰਾ ਨਵੀਂ ਸ਼ੁਰੂਆਤ ਕਰੋ।